ਤਰਨਤਾਰਨ ਜ਼ਿਲ੍ਹੇ ਦੇ ਹਲਕਾ ਖਡੂਰ ਸਾਹਿਬ ਦੇ ਪਿੰਡ ਇਸ ਵੇਲੇ ਅਸੀਂ ਚਤਾਲੇ ਦੇ ਵਿੱਚ ਮੌਜੂਦ ਹਾਂ ਤੇ ਬਜ਼ੁਰਗ ਮਾਤਾ, ਗੁਰਸਿੱਖ ਮਾਤਾ ਘਰ ਦੇ ਵਿੱਚ ਇਕੱਲੀ ਰਹਿੰਦੀ ਹੈ, ਕੋਈ ਵੀ ਧੀ ਪੁੱਤਰ ਉਸ ਦੇ ਨਾਲ ਨਹੀਂ ਰਹਿੰਦਾ। ਆਓ ਗੱਲਬਾਤ ਕਰਕੇ ਜਾਣਦੇ ਹਾਂ ਬਜ਼ੁਰਗ ਮਾਤਾ ਦੇ ਹਾਲਾਤ ਤੇ ਕਿਵੇਂ ਚਲਾਉਂਦੀ ਹੈ ਉਹ ਘਰ, ਅਤੇ ਪਾਣੀ ਜਦੋਂ ਘਰ ਦੇ ਵਿੱਚ ਨਾਲੀ ਦਾ ਆ ਜਾਂਦਾ ਹੈ ਤਾਂ ਕਿਵੇਂ ਉਹ ਕੱਢ ਕੇ ਪਾਣੀ ਤੇ ਪਕਾਉਂਦੀ ਹੈ ਰੋਟੀ ਪਾਣੀ। ਆਓ ਆਪਾਂ ਗੱਲਬਾਤ ਕਰਦੇ ਹਾਂ। ਤਰਨਤਾਰਨ ਜ਼ਿਲ੍ਹੇ ਦਾ ਚਤਾਲਾ ਪਿੰਡ ਹੈ, ਬਜ਼ੁਰਗ ਮਾਤਾ ਇਕੱਲੀ ਆਪਣੇ ਘਰ ਦੇ ਵਿੱਚ ਰਹਿੰਦੀ ਹੈ ਤੇ ਜਿੱਥੇ ਸਰਕਾਰ ਦੇ ਵੱਲੋਂ ਦਾਅਵੇ ਕੀਤੇ ਜਾਂਦੇ ਆ ਕਿ ਗਰੀਬਾਂ ਦੇ ਲਈ ਸਹੂਲਤਾਂ ਮਿਲ ਰਹੀਆਂ ਨੇ, ਲੇਕਿਨ ਆਹ ਹਾਲਾਤ ਨੇ ਗਰਾਊਂਡ ਜ਼ੀਰੋ ਤੇ ਦੋਸਤੋ ਗਰੀਬਾਂ ਦੇ, ਜਿਹੜੇ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ। ਬਜ਼ੁਰਗ ਮਾਤਾ ਸਾਡੇ ਨਾਲ ਹੈ, ਉਹਨਾਂ ਕਰਕੇ ਜਾਣਦੇ ਆ ਉਹਨਾਂ ਦੇ ਦਿਲ ਦਾ ਦਰਦ। ਹਾਂਜੀ ਮਾਤਾ ਜੀ, ਕੀ ਨਾਮ, ਕਿਹੜਾ ਪਿੰਡ ਹੈ?
ਗਿਆਨ ਕੌਰ ਆ ਤੇ ਚਤਾਲਾ ਪਿੰਡ ਆ।
ਅੱਛਾ ਜੀ। ਮਾਤਾ ਜੀ, ਕੀ ਹਾਲਾਤ ਨੇ ਘਰ ਦੇ?
ਹਾਲਾਤ ਵੇਖ ਲਓ ਪੁੱਤ ਕੀ ਆ, ਆਪਦੀ ਕਰਦੀ, ਆਪਦੀ ਖਾਂਦੀ ਆ, ਧੱਕੇ ਖਾਂਦੀ ਫਿਰਦੀ ਆ।
ਅੱਛਾ ਜੀ।
ਭਾਵੇਂ ਮੀਂਹ ਆਉਂਦਾ ਪਾਣੀ ਕੱਢਦੀ ਅੰਦਰੋਂ, ਫਿਰ ਕਿਤੇ ਰੋਟੀ ਪਕਾਉਂਦੀ ਆ। ਤਿੰਨਾਂ ਚੌਂ ਘਰਾਂ ਦਾ ਮੈਂ ਕੰਮ ਕਰਦੀ ਆ, ਤਿੰਨਾਂ ਦਾ ਪੋਚੇ ਲਾ ਕੇ ਆਪਦਾ ਟਾਈਮ ਪਾਸ ਕਰਦੀ ਹਾਂ।
ਅੱਛਾ ਜੀ। ਅੱਛਾ ਜੀ। ਮਾਤਾ ਜੀ, ਕਿੰਨੀ ਉਮਰ ਆ ਤੇ ਕਿੰਨੇ ਘਰਾਂ ਦਾ ਕੰਮ ਕਰਦੇ ਜੀ?
ਹੈਂ, ਤਿੰਨਾਂ ਘਰਾਂ ਦਾ ਕੰਮ ਕਰਦੀ ਆ, ਸੱਤਰ ਸਾਲ ਦੀ ਉਮਰ ਆ।
ਹਾਂਜੀ, ਸੱਤਰ ਸਾਲ ਉਮਰ ਹੋ ਗਈ।
ਹਾਂਜੀ।
ਤੇ ਘਰ ਦਾ ਕੰਮ ਵੀ ਫਿਰ ਆਪ ਆ ਕੇ ਕਰਨਾ ਪੈਂਦਾ?
ਆਪ ਹੀ ਕਰਦੀ, ਆਣ ਕੇ ਕਰਕੇ, ਫਿਰ ਪੱਠਾ ਦੱਥਾ ਲਿਆ ਕੇ, ਫਿਰ ਕੰਮ ਕਰਕੇ, ਫਿਰ ਰਾਤ ਨੂੰ ਰੋਟੀ ਪਕਾਉਣੀ, ਦਿਨੇ ਉੱਠਦੀ ਚਾਹ ਪਾਣੀ ਬਣਾਉਂਦੀ ਆ।
ਅੱਛਾ ਜੀ। ਅੱਛਾ।
ਨਾਲੇ ਆ ਪਰਮਾਤਮਾ ਨੂੰ ਦੋਸ਼ ਦਿੰਦੀ ਆ ਵੀ ਪਰਮਾਤਮਾ ਕੀ ਲਿਖਿਆ ਤੂੰ ਮੇਰੇ ਕਰਮਾਂ 'ਚ।
ਹੂੰ। ਮਾਤਾ ਜੀ, ਬੱਚੇ ਕਿੰਨੇ ਆ ਤੇ ਉਹ ਨਾਲ ਕਿਉਂ ਨਹੀਂ ਰਹਿੰਦੇ?
ਕਾਕਾ ਇੱਕ, ਉਹ ਆਪਦੀ ਪਕਾ ਵੀ ਦਿਹਾੜੀ ਧੱਪਾ ਕਰਦਾ, ਉਹ ਆਪਦਾ ਟਾਈਮ ਸਾਰਦਾ। ਗੁੱਡੀਆਂ ਤਿੰਨ ਆ, ਉਹ ਮੈਂ ਵਿਆਹੀ ਆ।
ਹੂੰ।
ਇੱਕ ਨੇ ਮੇਰਾ ਘਰ ਬਣਾਉਣੀ ਹਾਂ, ਉਹਨੇ ਢਾਹ ਗਿਆ, ਉਹਦੇ ਨਾਲ ਮੇਰਾ ਕੋਈ ਲੰਚ ਨਹੀਂ ਗਾ ਹੁਣ ਹੈਗਾ।
ਅੱਛਾ। ਅੱਛਾ ਜੀ। ਅੱਛਾ ਜੀ।
ਹਾਂਜੀ।
ਮਾਤਾ ਜੀ, ਫਿਰ ਰੋਟੀ ਪਾਣੀ ਕਿੱਦਾਂ ਹੁੰਦਾ, ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਘਰ ਦਾ ਮਹਿੰਗਾਈ ਦੇ ਦੌਰ ਦੇ ਵਿੱਚ?
ਰੋਟੀ ਪਾ ਰੋਟੀ ਪਾਣੀ ਇਸ ਤਰ੍ਹਾਂ ਹੀ ਆਪਦਾ, ਜਿਸ ਤਰ੍ਹਾਂ ਵੀ ਪਿੰਡ ਚੋਂ ਲਿਆ ਕੇ ਆਪਦਾ ਪਿੰਡ ਚੋਂ ਖਾਂਦੀ ਹਾਂ ਅਤੇ ਕਰਦੀ ਹਾਂ।
ਅੱਛਾ ਜੀ।
ਕਈ ਰੱਬ ਤਰਸੀ ਆਖ ਵੀ ਦਿੰਦੀਆਂ, ਚੱਲ ਰੋਟੀਆਂ ਪਈਆਂ ਰਾਤ ਦੀਆਂ ਲੈ ਜਾ, ਲਿਆ ਕੇ ਬੱਚਿਆਂ ਨੂੰ ਖਵਾ ਦਿੰਦੀ ਹਾਂ।
ਅੱਛਾ ਜੀ। ਉਦੋਂ ਫਿਰ ਮਨ ਨੂੰ ਦੁੱਖ ਨਹੀਂ ਹੁੰਦਾ ਮਾਤਾ?
ਬੜਾ ਦੁੱਖ ਆ, ਕੀ ਕਰਾਂ, ਬਹੁਤ ਦੁਖੀ ਹਾਂ ਮੈਂ।
ਅੱਛਾ ਜੀ। ਮਾਤਾ, ਕੋਈ ਅਜਿਹੇ ਹਾਲਾਤਾਂ ਦੇ ਵਿੱਚ ਕੋਈ ਪਿੰਡ ਦਾ ਪੰਚ, ਸਰਪੰਚ, ਕੋਈ ਮੈਂਬਰ ਪੰਚਾਇਤ ਤੁਹਾਡੀ ਸਹਾਇਤਾ ਕਰਨ ਵਾਸਤੇ ਆਇਆ?
ਨਾ ਨਾ, ਕੋਈ ਨਹੀਂ ਸਹਾਇਤਾ ਕਰਦਾ। ਵੇਖ ਲਓ ਜਿਹੜੀ ਸਹਾਇਤਾ ਹੋਣ ਡਈ ਹੈ, ਜੇ ਸਹਾਇਤਾ ਕੋਈ ਕਰੇ ਤੇ ਫਿਰ ਮੈਂ।
ਹੂੰ। ਸਰਕਾਰੀ ਸਹੂਲਤ ਮਿਲਦੀ ਕੋਈ?
ਹਾਂ। ਸਰਕਾਰੀ ਆਹੋ ਪਿਲਸਣੀ ਆ, ਫਿਰ ਕੋਠਾ ਸਰਕਾਰੀ ਆਇਆ ਸੀ ਤੇ ਉਹਨਾਂ ਪਾਉਣ ਨਹੀਂ ਦਿੱਤਾ। ਮੁੜ ਕੇ ਪੁੱਤ ਮੈਂ ਆਪ ਬੜੀ ਦੁਖੀ, ਕੀ ਕਰਾਂ।
ਹੂੰ।
ਕਚਹਿਰੀਆਂ 'ਚ ਮੈਂ ਰੁਲ ਗਈ ਹਾਂ, ਥਾਣੇ ਫਠਾਣੇ ਮੈਂ ਜਾਂਦੀ ਰਹੀ ਹਾਂ।
ਹੂੰ।
ਇਸ ਗੱਲ ਨੂੰ ਪੰਜ ਛੇ ਸਾਲ ਹੋ ਗਏ ਆ, ਜਦੋਂ ਮੈਂ ਕੋਠਾ ਆਇਆ ਸੀ ਤੇ ਉਹਨੇ ਪਾਉਣ ਹੀ ਨਹੀਂ ਦਿੱਤਾ।
ਮਾਤਾ ਜੀ, ਤੁਹਾਡੇ ਪਤੀ ਦੀ ਮੌਤ ਹੋਈ ਨੂੰ ਕਿੰਨਾ ਸਮਾਂ ਹੋ ਗਿਆ?
ਪੰਦਰਾਂ ਸਾਲ ਹੋ ਗਏ।
ਅੱਛਾ ਜੀ। ਉਸ ਤੋਂ ਬਾਅਦ ਤੁਸੀਂ ਇਕੱਲੇ ਹੀ ਰਹਿ ਰਹੇ ਜੀ?
ਇਕੱਲੇ ਹੀ ਰਹਿੰਦੇ ਆ, ਇਸ ਤਰ੍ਹਾਂ ਇਕੱਲੇ ਹੀ ਤੁਰੇ ਫਿਰਦੇ ਰਹਿੰਦੇ ਆ।
ਤੇ ਫਿਰ ਕੰਮ ਵੀ ਆਪ ਹੀ ਕਰਨਾ ਪੈਂਦਾ?
ਆਪ ਹੀ ਕਰਦੀ ਹਾਂ।
ਅੱਛਾ ਜੀ, ਤੇ ਪੰਦਰਾਂ ਸਾਲਾਂ ਦੇ ਵਿੱਚ ਕਿਸੇ ਸਰਕਾਰ ਨੇ ਤੁਹਾਡੀ ਸਾਰ ਲਈ?
ਨਹੀਂ ਨਹੀਂ, ਕਿਸੇ ਨੇ ਸਾਰ ਨਹੀਂ ਲਈ, ਕੋਈ ਨਹੀਂ ਗਾ ਸੁਣਦਾ ਗਿੰਦਾ। ਆਪਦੀ ਇਸ ਤਰ੍ਹਾਂ ਹੀ ਮਿਹਨਤ ਕਰਦੀ ਖਾਂਦੀ ਫਿਰਦੀ ਆ।
ਅੱਛਾ ਜੀ।
ਨਾ ਕੋਈ ਰਿਸ਼ਤੇਦਾਰ ਹੀ ਆ ਵੀ ਤੈਨੂੰ ਚੱਲ ਕੁੱਲਾ ਪਾ ਦਈਏ, ਤੇਰੀ ਸੁਣ ਲਵੇ, ਕੋਈ ਨਹੀਂ ਸੁਣਦਾ।
ਅੱਛਾ ਜੀ। ਮਾਤਾ ਜੀ, ਹੁਣ ਤੁਸੀਂ ਆਹ ਕੋਠੇ ਦੇ ਵਿੱਚ ਰਹਿੰਦੇ ਜੇ, ਇਹਦੇ ਹਾਲਾਤ ਦੱਸੋ ਵੀ ਰੋਟੀ ਪਾਣੀ ਪਕਾਉਣ ਲੱਗਿਆ ਪਾਣੀ, ਮੀਂਹ ਦਾ ਪਾਣੀ ਕਿੰਨਾ ਕੁ ਆਉਂਦਾ ਤੇ ਨਾਲੀ ਦਾ ਪਾਣੀ?
ਮੀਂਹ ਅੰਦਰ ਭਰ ਜਾਂਦਾ, ਫਿਰ ਪਾਣੀ ਕੱਢਦੀ ਆ, ਫਿਰ ਬਾਹਰ ਵਿੱਚ ਰੋਟੀ ਪਕਾਉਣੀ ਆ।
ਹਾਂਜੀ।
ਕੀ ਕਰਾਂ, ਬਹੁਤ ਤੰਗ ਆ ਮੈਂ ਤੇ।
ਅੱਛਾ ਜੀ। ਮਾਤਾ ਜੀ, ਜਿਹੜੇ ਦਾਨੀ ਸੱਜਣ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੇ?
ਹਾਂ। ਅਪੀਲ ਇਹੋ ਕਰਨੀ ਚਾਹੁੰਦੀ ਆ ਵੀ ਕੋਈ ਮੇਰੀ ਰੱਬ ਤਰਸੀ ਸਹਾਇਤਾ ਕਰੇ, ਮੈਂ ਆਪਦਾ ਕੋਠਾ ਪਾ ਲਾਂ, ਬਹਿ ਜਾਂ, ਮੈਂ ਵੀ ਦੋ ਸਾਲ ਸੌਖੀ ਜ਼ਿੰਦਗੀ ਕੱਢ ਲਾਂ।
ਹਾਂਜੀ। ਜੀ ਜੀ ਜੀ।
ਤੇ ਜੇ ਕੋਠਾ ਡਿੱਗ ਪਿਆ ਫਿਰ ਤੇ ਮੈਂ ਕਿਸੇ ਵਰਗੀ ਵੀ ਨਹੀਂ, ਥੱਲੇ ਹੀ ਆਉਣਾ।
ਅੱਛਾ ਜੀ। ਅੱਛਾ ਜੀ।
ਹਾਂ।
ਮਾਤਾ ਜੀ, ਕਿਸੇ ਰਿਸ਼ਤੇਦਾਰ ਨੇ ਬਾਂਹ ਫੜੀ?
ਨਾ ਨਾ, ਕੋਈ ਨਹੀਂ ਰਿਸ਼ਤੇਦਾਰ ਬਾਂਹ ਫੜਦਾ, ਨਾ ਕੋਈ ਸੌਦਾ ਨਾ ਕੁਛ, ਕੋਈ ਨਹੀਂ ਰਿਸ਼ਤੇਦਾਰ ਵੀ ਨਹੀਂ ਡਰਦੀ ਤੇ ਲਾਗੇ ਲੱਗਦਾ ਵੀ ਮੰਗ ਲੂਗੀ ਇਹ ਸਾਡੇ ਇੱਥੋਂ।
ਜੀ। ਘਰ ਜੀ। ਘਰ ਦੇ ਵਿੱਚ ਪਾਣੀ ਧਾਣੀ ਦਾ ਪ੍ਰਬੰਧ ਕਿਸ ਤਰ੍ਹਾਂ?
ਪਾਣੀ ਉਹਨਾਂ ਦੇ ਜੀਂਦਿਆਂ ਮੋਟਰ ਲਵਾਈ ਸੀ, ਉਹ ਪਾਣੀ ਵਰਤਦੀ ਆ।
ਅੱਛਾ ਜੀ।
ਹਾਂ ਬਸ।
ਠੀਕ ਠੀਕ ਹੈ ਮਾਤਾ ਜੀ।
ਹਾਂ।
ਸੋ ਦੋਸਤੋ, ਤੁਸੀਂ ਵੇਖ ਸਕਦੇ ਹੋ ਕਿ ਗਰੀਬ ਮਾਤਾ ਨੇ, ਬਜ਼ੁਰਗ ਮਾਤਾ ਨੇ ਕਿਸ ਤਰੀਕੇ ਨਾਲ ਸੱਤਰ ਸਾਲ ਦੀ ਉਮਰ ਦੇ ਵਿੱਚ ਆ ਜਿਹੜੇ ਕੋਠੇ ਦੇ ਵਿੱਚ ਰਹਿ ਰਹੇ, ਕਿਸੇ ਵੇਲੇ ਵੀ ਕੋਠਾ ਉਹਨਾਂ ਦੇ ਉੱਪਰ ਡਿੱਗ ਸਕਦਾ। ਤਾਂ ਮੈਂ ਉਹਨਾਂ ਦਾ ਨੰਬਰ ਵੀ ਤੁਹਾਡੇ ਨਾਲ ਜਿਹੜਾ ਵਾ ਉਹ ਸ਼ੇਅਰ ਜ਼ਰੂਰ ਕਰ ਦੇਣਾ ਚਾਹੁੰਦਾ। ਇਸ ਬਜ਼ੁਰਗ ਮਾਤਾ ਦਾ ਨੰਬਰ ਹੈ ਉਨਾਸੀ ਜ਼ੀਰੋ ਅਠਾਰਾਂ ਸਤਾਸੀ ਛੇ ਸੌ ਸੱਤ, seven nine zero eight seven nine zero one eight eight seven six zero seven ਇਹ ਨੰਬਰ ਹੈ ਮਾਤਾ ਦਾ। ਤਾਂ ਤੁਸੀਂ ਜੇਕਰ ਕਿਸੇ ਪ੍ਰਕਾਰ ਦੀ ਮਦਦ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸੇ ਦਾਨੀ ਸੱਜਣ ਤੱਕ ਇਹ ਵੀਡੀਓ ਪਹੁੰਚੇ ਤੇ ਬਜ਼ੁਰਗ ਮਾਤਾ ਦੀ ਜਿਹੜੀ ਆ ਉਹ ਹੈਲਪ ਹੋ ਸਕੇ। ਬਹੁਤ ਬਹੁਤ ਧੰਨਵਾਦ।